ਹਾਂਜੀ ਬਾਬਾ ਜੀ, ਇੱਕ ਮੀਡੀਆ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਔਰ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਾਇਰਲ ਹੋ ਰਹੀ ਵੀ ਸੁਨੇਹਾ ਦਿੱਤਾ ਜਾ ਰਿਹਾ ਵੀ ਜਲਦੀ ਤੋਂ ਜਲਦੀ ਟਿੱਬੀ ਸਾਹਿਬ ਸਥਾਨ ਦੇ ਉੱਤੇ ਪੁੱਜੋ, ਇੱਥੇ ਕੋਈ ਗੜਬੜੀ ਹੋਈ ਹੈ ਕੋਈ ਦੋ ਧਿਰਾਂ ਦੇ ਵਿੱਚ, ਔਰ ਖਾਸ ਤੌਰ ਤੇ ਕਿਹਾ ਜਾ ਰਿਹਾ ਵੀ ਤੁਹਾਡੀ ਤੇ ਕੁਛ ਨਿਹੰਗ ਸਿੰਘ ਜਥੇਬੰਦੀਆਂ ਦੀ ਇੱਥੇ ਜੀ ਕੁਛ ਗੜਬੜੀ।
ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਸ਼ਾਮ ਨੂੰ ਕੋਈ 4 ਦੇ ਲਗਭਗ ਕੁਛ ਇੱਥੇ ਦਲ ਆਇਆ ਵਾ ਸੀ। ਉਹਨੇ ਲੰਗਰ ਵੀ ਸੇਵਾਦਾਰ ਦੇ ਨਾਲ ਝਗੜਾ ਕੀਤਾ, ਥੱਲੇ ਡੰਗਰਾਂ ਦੇ ਝਗੜਾ ਕੀਤਾ ਤੇ ਉਹਨਾਂ ਨੂੰ ਜਥੇਦਾਰ ਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਇਹ ਗੱਲ ਨਾ ਕਰੋ। ਚਲੋ ਉਹਨਾਂ ਨੇ ਥੋੜ੍ਹੀ ਹੁੱਲੜਬਾਜ਼ੀ ਕੀਤੀ। ਸਿੱਖ ਸੰਗਤਾਂ ਨੂੰ ਜਦੋਂ ਪਤਾ ਲੱਗਿਆ ਮਾਰੇ ਸਿੱਖ ਸੰਗਤਾਂ ਬਹੁਤ ਤਕਰੀਬਨ 400 ਦੇ ਲਗਭਗ 350 400 ਸੰਗਤਾਂ ਮਿੰਟਾਂ 'ਚ ਪਹੁੰਚ ਗਈਆਂ। ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਉਹਨੇ ਆ ਕੇ ਸਥਿਤੀ ਨੂੰ ਕੰਟਰੋਲ ਕੀਤਾ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਮਾਹੌਲ ਬਿਲਕੁਲ ਸ਼ਾਂਤ ਆ, ਉਹ ਚਲੇ ਗਏ ਇੱਥੋਂ। ਹੁਣ ਕੋਈ ਵੀ ਸੰਗਤ ਆ ਜਿਹੜੀ ਇਹਨੂੰ ਗੱਲ ਨੂੰ ਅੱਗੇ ਨਾ ਵਧਾਵੇ ਤੇ ਨਾ ਕੋਈ ਸੰਗਤ ਇੱਥੇ ਆਵੇ, ਕਿਉਂਕਿ ਬਿਲਕੁਲ ਠੀਕ ਆ, ਸ਼ਹੀਦੀ ਜੋੜ ਮੇਲੇ ਚੱਲਦੇ ਆ, ਸਾਰਿਆਂ ਨੂੰ ਆਪਣੇ ਆਪਣੇ ਸਥਾਨਾਂ 'ਤੇ ਕੰਮ ਹੈ। ਸੋ ਮੈਂ ਸੰਗਤ ਦਾ ਬਹੁਤ ਰਿਣੀ ਹਾਂ ਕਿ ਸਾਡੇ 'ਤੇ ਉਹਨਾਂ ਨੇ ਐਡਾ ਬੜਾ ਸਾਨੂੰ ਮਾਣ ਦਿੱਤਾ ਕਿ ਥੋੜ੍ਹੇ ਸਮੇਂ ਦੇ ਵਿੱਚ 5-10 ਮਿੰਟਾਂ ਦੇ ਵਿੱਚ ਹੀ ਇੰਨੀ ਸੰਗਤ ਆ ਗਈ ਕਿ ਉਹਨਾਂ ਨੇ ਸਾਡਾ ਹੌਸਲਾ ਅਫਜ਼ਾਈ ਕੀਤਾ। ਹੁਣ ਬਿਲਕੁਲ ਮਾਹੌਲ ਸ਼ਾਂਤ ਆ, ਪੁਲਿਸ ਪ੍ਰਸ਼ਾਸਨ ਵੀ ਜਦੇ ਮਿੰਟਾਂ 'ਚ ਪਹੁੰਚ ਗਿਆ। ਸੋ ਮੈਂ ਤੁਹਾਡੇ ਚੈਨਲ ਰਾਹੀਂ ਇਹ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਤਾਂ ਜਿਹੜੀਆਂ ਅਫਵਾਹ ਚੱਲ ਰਹੀਆਂ ਉਹਨਾਂ ਤੋਂ ਸੁਚੇਤ ਰਹੋ ਤੇ ਬਾਕੀ ਜਿਹੜੀ ਹੋਰ ਕੋਈ ਐਸੀ ਗੱਲ ਆ ਉਹਦੇ 'ਤੇ ਵੀ ਸੁਚੇਤ ਰਹੋ। ਗੁਰਦੁਆਰਾ ਦਾ ਮਾਹੌਲ ਬਿਲਕੁਲ ਸ਼ਾਂਤ ਆ, ਵਧੀਆ ਹੈ।
ਬਾਬਾ ਜੀ, ਇਹ ਵੀ ਖਬਰ ਇਹ ਹੈ ਜੀ, ਇਹ ਬਹੁਤ ਚਰਚਾ ਹੈ ਵੀ ਉਹ ਕੁਝ ਜਥੇਬੰਦੀਆਂ ਇੱਥੇ ਕਬਜ਼ਾ ਕਰਨ ਦੀ ਉਹਨਾਂ ਨੀਅਤ ਨਾਲ ਆਏ ਸੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਰੂਟੀਨ ਵਿੱਚ ਨਿਹੰਗ ਜਥੇਬੰਦੀਆਂ ਆਉਂਦੀ ਰਹਿੰਦੀ ਆ, ਕੋਈ ਚੰਗਾ ਹੁੰਦਾ ਕੋਈ ਮਾੜਾ ਹੁੰਦਾ। ਇਸ ਕਰਕੇ ਸਾਰੇ ਦਲਾਂ ਵਿੱਚ ਚੰਗੇ ਵੀ ਨਹੀਂ ਹੈਗੇ, ਮਾੜੇ ਵੀ ਨਹੀਂ ਹੈਗੇ। ਇਸ ਕਰਕੇ ਜੇ ਕੁਛ ਅਨਸਰ ਮਾੜੇ ਉਹਨਾਂ ਨੇ ਝਗੜਾ ਕੀਤਾ ਤਾਂ ਆਪਾਂ ਸਾਰੇ ਦਲਾਂ ਨੂੰ ਬਦਨਾਮ ਨਹੀਂ ਕਰ ਸਕਦੇ। ਸਾਰੇ ਦਲ ਸਾਡੇ ਕੋਲ ਹੋਲੇ 'ਚ 50 ਦੇ ਕਰੀਬ, 45 50 ਦੇ ਕਰੀਬ ਦਲ ਆਉਂਦੇ ਆ, ਕਦੇ ਕਿਸੇ ਨੇ ਕੋਈ ਝਗੜਾ ਨਹੀਂ ਕੀਤਾ, ਕੁਛ ਨਹੀਂ ਕੀਤਾ ਤੇ ਇਹੀ ਇੱਕ ਦਲ ਨੇ ਕੁਛ ਕੀਤਾ। ਚਲੋ ਉਹਨਾਂ ਦੇ ਆਪਣੀ ਮਰਜ਼ੀ ਆ, ਕਿਸੇ ਦੇ ਸਥਾਨ 'ਤੇ ਜਾ ਕੇ ਕੋਈ ਝਗੜਾ ਕਰਨਾ ਉਹਨਾਂ ਵਾਸਤੇ ਮਾੜੀ ਹੁੰਦੀ। ਅਸੀਂ ਤਾਂ ਬੜੇ ਸੰਜਮ ਵਿੱਚ ਰਹਿ ਕੇ ਉਸ ਗੱਲ ਨੂੰ ਨਿਬੇੜਨ ਦੀ ਕੋਸ਼ਿਸ਼ ਕੀਤੀ ਆ। ਜੇ ਅਸੀਂ ਇਹ ਰਕਬੇ ਵਾਲੇ ਬਾਬਾ ਜੋਗਿੰਦਰ ਸਿੰਘ ਦੇ, ਤੇ ਜੇ ਅਸੀਂ ਸੰਜਮ ਵਿੱਚ ਨਾ ਹੁੰਦੇ, ਜਿੰਨੀ ਸੰਗਤ ਆ ਗਈ ਸੀ, ਜਿੰਨੇ ਨੌਜਵਾਨ ਬੱਚੇ ਆ ਗਏ ਤੇ ਝਗੜਾ ਵੱਧ ਜਾਣਾ ਸੀ।
ਇਹ ਕਿਸੇ ਖਾਸ ਦਲ ਪੰਥ ਤੋਂ ਸੀਗੇ ਜੀ?
ਸੋ ਅਸੀਂ ਸੰਜਮ ਵਿੱਚ ਰਹਿ ਕੇ ਸਾਰਿਆਂ ਨੂੰ ਕਿਹਾ ਵੀ ਸ਼ਾਂਤ ਰਹਿਣਾ, ਕੋਈ ਗੱਲ ਨਹੀਂ। ਉਹ ਫਿਰ ਜਦੇ ਮੌਕੇ ਨੂੰ ਦੇਖਦੇ ਚਲੇ ਗਏ ਇੱਥੋਂ।
ਠੀਕ ਹੈ,
ਹਾਂਜੀ, ਕੋਈ ਮਤਲਬ ਕਬਜ਼ੇ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ, ਤਾਂ ਅਫਵਾਹ ਲੋਕ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿੰਦਾ, ਕੁਛ ਇਹਨਾਂ ਗੱਲਾਂ ਦਾ ਸਵਾਦ ਲੈਂਦੇ ਆ, ਕੁਛ ਉਹ ਕਰਦੇ ਇਹਨੂੰ ਅਫਵਾਹ ਫੈਲਾਉਂਦੇ ਆ, ਕੁਛ ਪਾਉਂਦੇ, ਕਿਉਂਕਿ ਹਰ ਤਰ੍ਹਾਂ ਦੀ ਦੁਨੀਆ, ਕੋਈ ਇਹ ਨਹੀਂ। ਬਿਲਕੁਲ ਗੁਰਦੁਆਰੇ ਦਾ ਮਾਹੌਲ ਬਿਲਕੁਲ ਸ਼ਾਂਤ ਆ, ਸਭ ਕੁਛ ਠੀਕ ਆ।
ਠੀਕ।